ਬੀਤੇ ਦਿਨੀ ਅੰਮ੍ਰਿਤਸਰ ਦੇ ਆਈਏਐਸ ਤੇ ਆਈਪੀਐਸ ਜਿਹੜੇ ਅਫਸਰ ਸੀ, ਉਹਨਾਂ ਦੇ ਤਬਾਦਲੇ ਹੋਏ ਨੇ, ਤਾਂ ਡੀਆਈਜੀ ਬਾਰਡਰ ਰੇਂਜ ਔਰ ਡੀਸੀ ਅੰਮ੍ਰਿਤਸਰ ਨੂੰ ਚੇਂਜ ਕੀਤਾ ਗਿਆ। ਉਸ ਤੋਂ ਬਾਅਦ ਹੁਣ ਡੀਆਈਜੀ ਸੰਦੀਪ ਗੋਇਲ ਉਹਨਾਂ ਨੂੰ ਅ, ਜ਼ਿੰਮੇਵਾਰੀ ਮਿਲੀ ਆ ਗੁਰੂ ਨਗਰੀ ਦੀ ਸੇਵਾ ਕਰਨ ਦੀ। ਸਰ, ਕਿਸ ਤਰ੍ਹਾਂ ਦੇਖਦੇ ਹੋ, ਤੁਹਾਨੂੰ ਗੁਰੂ ਨਗਰੀ ਦੀ ਸੇਵਾ ਦਾ ਮੌਕਾ ਮਿਲਿਆ?
ਇਸ ਤੋਂ ਵੱਡਾ ਸੁਭਾਗਿਆ ਨਹੀਂ ਪ੍ਰਾਪਤ ਹੁੰਦਾ ਕਿ ਗੁਰੂ ਦੀ ਨਗਰੀ ਦੇ ਵਿੱਚ ਤੁਹਾਨੂੰ ਸੇਵਾ ਕਰਨ ਦਾ ਮੌਕਾ ਮਿਲੇ।
ਸਰ, ਦੇਖਦੇ ਹਾਂ ਬਾਰਡਰ ਏਰੀਆ, ਪੁਲਿਸ ਦੇ ਅੱਗੇ ਹਮੇਸ਼ਾ ਇਸ ਚੀਜ਼ ਦੀ ਚੇਤਾਵਨੀ ਰਹਿੰਦੀ ਹੈ ਕਿ ਬਾਰਡਰ ਪਾਰ ਤੋਂ ਨਸ਼ਾ ਆਉਂਦਾ ਹੈ, ਬਾਰਡਰ ਪਾਰ ਤੋਂ ਹਥਿਆਰ ਆਉਂਦੇ ਹੈ। ਅੱਗੇ ਹੁਣ ਤੁਸੀਂ ਬਹੁਤ ਐਕਸਪੀਰੀਅੰਸ ਪਹਿਲਾਂ ਹੀ ਲੈ ਚੁੱਕੇ ਹੋ, ਬਹੁਤ ਤੁਹਾਡੀ ਜਿਹੜੀ ਆ ਤੀਹ ਤੋਂ ਬੱਤੀ ਸਾਲ ਦੀ ਅ, ਨੌਕਰੀ ਹੋ ਗਈ ਹੈ ਪਹਿਲਾਂ ਹੀ। ਤੁਹਾਡੀ ਕਾਬਲੇ ਤਾਰੀਫ ਜਿਹੜੀ ਟੀਮ ਆ, ਉਹਨਾਂ ਦੇ ਨਾਲ ਕਿਸ ਤਰ੍ਹਾਂ ਰਲ ਕੇ ਹੁਣ ਜਿਹੜਾ ਹੈ ਇਹਦਾ ਹੱਲ ਕਰੋਗੇ ਜੋ ਨਸ਼ਾ ਔਰ ਹਥਿਆਰ ਸਪਲਾਈ ਹੁੰਦੇ ਨੇ?
ਸਰਹੱਦੀ ਸੂਬਾ ਹੋਣ ਕਰਕੇ ਅ, ਜਿਹੜੀਆਂ ਚੁਣੌਤੀਆਂ ਬਹੁਤ ਨੇ। ਅ, ਪੰਜਾਬ ਪੁਲਿਸ ਪੂਰੀ ਤਤਪਰ ਤਿਆਰ ਹੈਗੀ ਹੈ ਉਸ ਚੁਣੌਤੀਆਂ ਨੂੰ ਨਿਪਟਣ ਲਈ ਔਰ ਅਸੀਂ ਨਿਪਟ ਵੀ ਰਹੇ ਹਾਂ। ਅਸੀਂ ਆਪਦੇ ਆਪ ਨੂੰ ਸਮੇਂ-ਸਮੇਂ ਸਿਰ ਸਾਡੀਆਂ ਰਣਨੀਤੀਆਂ ਦੇ ਵਿੱਚ ਸਮੇਂ ਲੋੜ ਦੇ ਮੁਤਾਬਕ ਉਹਦੇ ਵਿੱਚ ਚੇਂਜਸ, ਟਵੀਕਸ, ਇੰਪਰੂਵਮੈਂਟਸ ਕਰਦੇ ਰਹਿੰਦੇ ਹਾਂ। ਅਸੀਂ ਆਪਣੀ ਟੈਕਨੀਕਸ ਨੂੰ ਅਪਗ੍ਰੇਡ ਕਰਦੇ ਰਹਿੰਦੇ ਹਾਂ। ਸਾਰੇ ਜਿਹੜੇ ਸਾਡੇ ਫੋਰਸ ਹੈਗੀ ਹੈ, ਬੜੀ ਮੋਟੀਵੇਟਿਡ ਫੋਰਸ ਹੈਗੀ ਹੈ। ਫਿਰ ਮੈਂ ਤੁਹਾਨੂੰ ਦੱਸਿਆ ਕਿ ਟੀਮ ਬੜੀ ਯੰਗ ਤੇ ਬੜੀ ਕੰਪੀਟੈਂਟ ਤੇ ਬੜੀ ਐਫੀਸ਼ੀਐਂਟ ਹੈਗੀ ਹੈ। ਸੋ ਆਉਂਦੇ ਸਮੇਂ ਦੇ ਵਿੱਚ ਅਸੀਂ ਸਾਰੇ ਰਲ ਮਿਲ ਕੇ ਇੱਕ ਅੱਛਾ ਹੀ ਅ, ਜਿਹੜਾ ਹੈਗਾ ਰਿਜ਼ਲਟ ਲੋਕਾਂ ਦੇ ਸਾਹਮਣੇ ਰੱਖਾਂਗੇ।
ਸਰ, ਪਿਛਲੇ ਦਿਨਾਂ ਤੋਂ ਜਿੰਨੀਆਂ ਵੀ ਕੰਸਾਈਨਮੈਂਟ ਹੁਣ ਤੱਕ ਫੜੀਆਂ ਗਈਆਂ ਨੇ, ਐਸਐਸਪੀ ਸਾਹਿਬ ਕੋਲ ਬੈਠੇ ਨੇ, ਬਹੁਤ ਵੱਡੀਆਂ ਬਰਾਮਦੀਆਂ ਇਹਨਾਂ ਦੇ ਵੱਲੋਂ ਕੀਤੀਆਂ ਗਈਆਂ ਨੇ, ਲੇਕਿਨ ਜਿੰਨੀਆਂ ਵੀ ਕਾਨਫਰੰਸ ਹੋਈਆਂ ਉਹਨਾਂ ਦੇ ਵਿੱਚ ਬਹੁਤ ਘੱਟ ਏਜ ਦੇ ਬੱਚੇ ਜਿਹੜੇ ਉਹ ਇਨਵੋਲਵ ਹੁੰਦੇ ਨੇ। ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਜੋ ਆਪਣੀ ਜ਼ਿੰਦਗੀ ਖਰਾਬ ਕਰਦੇ ਨੇ, ਨਾਲ ਨਾਲ ਦੇਸ਼ ਦਾ ਨਾਮ ਵੀ ਜਿਹੜਾ ਉਹ ਮਿੱਟੀ 'ਚ ਪਲੀਤ ਕਰਦੇ ਨੇ?
ਮੈਂ ਤਾਂ ਇਹੀ ਚਾਹਾਂਗਾ ਕਿ ਇਹ ਗੁਰੂ ਪੀਰਾਂ ਦੇ ਪਵਨ ਛੋਹ ਪ੍ਰਾਪਤ ਧਰਤੀ ਹੈਗੀ ਹੈ। ਇਹਦੇ ਵਿੱਚ ਅ, ਜਿਹੜੇ ਗੁੰਮਰਾਹ ਨੌਜਵਾਨ, ਮੈਂ ਗੁੰਮਰਾਹ ਕਹਾਂਗਾ, ਅ, ਕੋਸ਼ਿਸ਼ਾਂ ਪੜੋਸੀ ਮੁਲਕ ਦੀਆਂ ਹੈਗੀਆਂ ਕਿ ਸਾਡੇ ਨੌਜਵਾਨੀ ਨੂੰ ਢਾਹ ਲਾਈ ਜਾਵੇ ਤਾਂ ਜੋ ਉਹ ਦੇਸ਼ ਦੇ ਵਿੱਚ ਭੰਨ ਤੋੜ ਦੀਆਂ ਆਪਣੀਆਂ ਜਿਹੜੀਆਂ ਨਾ ਨਾਪਾਕ ਕੋਸ਼ਿਸ਼ਾਂ ਵਿੱਚ ਕਾਮਯਾਬ ਹੋਣ। ਮੈਂ ਸਾਰਿਆਂ ਨੂੰ ਬੇਨਤੀ ਕਰਾਂ ਕਿ ਮੇਨ ਸਟ੍ਰੀਮ ਦੇ ਵਿੱਚ ਆਉਣ। ਬਹੁਤ ਕੁਝ ਹੈ ਇਸ ਦੇਸ਼ ਦੇ ਵਿੱਚ, ਬਹੁਤ ਕੁਝ ਕਰਨ ਨੂੰ ਹੈਗਾ, ਬੜੇ ਓਪਰਚੁਨਿਟੀਜ਼ ਹੈਗੀਆਂ EMPLOYMENT ਦੀਆਂ, ਆਪਣੇ ਸਕਿੱਲ ਸਿੱਖਣ ਦੀਆਂ ਹੈਗੀਆਂ, ਫੋਰਸਿਸ ਜੁਆਇਨ ਕਰਨ ਦੀਆਂ ਹੈਗੀਆਂ। ਤਾਂ ਸਾਰਿਆਂ ਨੂੰ ਮੈਂ ਕਹਾਂਗਾ ਕਿ ਆਪਣਾ ਛੱਡ ਕੇ, ਮੇਰੇ ਜਿਹੜੇ ਆਫੀਸਰਸ ਨੇ, they are very competent, ਉਹ ਕੰਪੈਸ਼ਨੇਟ ਵੀ ਨੇ, ਐਮਪੈਥੈਟਿਕ ਵੀ ਨੇ, ਸੁਣਨ ਦੀ ਸ਼ਕਤੀ ਵੀ ਰੱਖਦੇ ਨੇ, ਉਹਨਾਂ ਨੂੰ ਸਮਝਾਉਣ ਦੀ ਵੀ ਸ਼ਮਤਾ ਰੱਖਦੇ ਨੇ। ਆਉਣ, ਅੱਗੇ ਵਧਣ, ਅਸੀਂ ਉਹਨਾਂ ਦਾ ਹੱਥ ਅੱਗੇ ਹੋ ਕੇ ਫੜਾਂਗੇ।
ਸਰ, ਪੁਲਿਸ ਆਪਣੀ ਡਿਊਟੀ ਦੇ ਨਾਲ ਨਾਲ ਕੋਈ ਅਜਿਹੀ ਪਹਿਲ ਕਰੇਗੀ ਜਿਸ ਦੇ ਨਾਲ ਬੱਚਿਆਂ ਨੂੰ ਕੋਈ ਨਵੀਂ ਸੇਧ ਮਿਲ ਸਕੇ?
ਆ ਮੈਂ ਅੱਜ ਜੁਆਇਨ ਨਹੀਂ ਕੀਤਾ ਹੈਗਾ। ਮੈਂ ਮੈਂ ਆਪਣੇ ਸਾਰੇ ਆਫੀਸਰਸ ਤੋਂ ਫੀਡਬੈਕ ਲਵਾਂਗਾ ਕਿ ਇਹ ਕੀ ਇਨੀਸ਼ੀਏਟਿਵਸ ਆਲਰੇਡੀ ਕਰ ਰਹੇ ਨੇ, ਉਹਦੇ ਵਿੱਚ ਜਿੰਨਾ ਵੀ ਅਸੀਂ ਕੋਈ ਮੈਂ ਯੋਗਦਾਨ ਪਾ ਸਕਿਆ, ਅਸੀਂ ਕੋਈ ਟਵੀਕਸ ਕਰ ਸਕੇ, ਉਹਦੇ ਵਿੱਚ ਚੇਂਜਸ ਕਰ ਸਕੇ ਹੋਰ ਬਿਹਤਰੀ ਲਈ, ਡੈਫੀਨਿਟਲੀ ਸਾਨੂੰ ਇਹ ਕਰਨਾ ਚਾਹੀਦਾ ਹੈਗਾ।
ਮਿਹਰਬਾਨੀ ਸਰ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨਾਂ 'ਚ ਹੋਏ ਤਬਾਦਲਿਆਂ ਦੇ ਵਿੱਚ ਹੁਣ ਡੀਆਈਜੀ ਸੰਦੀਪ ਗੋਇਲ ਜੀ ਨੂੰ ਜ਼ਿੰਮੇਵਾਰੀ ਮਿਲੀ ਆ ਅੰਮ੍ਰਿਤਸਰ ਬਾਰਡਰ ਰੇਂਜ ਦੀ। ਕਿਸ ਤਰ੍ਹਾਂ ਦੇ ਅੱਗੇ ਉਪਰਾਲੇ ਹੋਣਗੇ, ਕਿਸ ਤਰ੍ਹਾਂ ਦੇ ਨਾਲ ਹਥਿਆਰ ਔਰ ਜਿਹੜੇ ਨਸ਼ੇ ਦੀ ਤਸਕਰੀ ਨੂੰ ਰੋਕਿਆ ਜਾਊਗਾ, ਦੇਖਦੇ ਰਹੋ NTV Punjab Himachal Haryana. Cameraman Vajinder ਦੇ ਨਾਲ ਕਸ਼ਮੀਰ ਸਿੰਘ ਗਿੱਲ।